ਸਤਿ ਸ੍ਰੀ ਅਕਾਲ ਸਾਰੇ ਵੀਰ ਤੇ ਭਰਾਓ, ਕੀ ਹਾਲ ਚਾਲ ਨੇ? ਅੱਜ ਆਪਾਂ ਡਏ ਆ ਟਰਾਲੇ ਨਾਲ ਪੰਗੇ ਲੈਣ। ਲਾਈਟਾਂ ਸ਼ਾਈਟਾਂ ਮੈਂ ਕਿਹਾ ਜਗਾ ਦਈਏ ਗਾੜੀ, ਗੰਨੇ ਦਾ ਸੀਜ਼ਨ ਆ ਰਿਹਾ ਵਾ, ਤੁਹਾਨੂੰ ਪਤਾ ਫੇਰ ਧੁੰਦਾਂ ਧੁੰਦਾਂ ਪਈਆਂ ਹੁੰਦੀਆਂ ਵਾ। ਤੇ ਆਪਾਂ ਨਾਂ ਨੂੰ ਵੀ ਜਗਾਤੇ ਆ। ਆਹ ਮਿਸਤਰੀ ਆਪਣਾ। ਹੋਰ ਮਿਸਤਰੀ ਸਾਹਿਬ, ਕਿੱਦਾਂ ਹੋ ਜੂ ਕੰਮ ਓਕੇ?
ਪੂਰਾ ਓਕੇ ਓਕੇ।
ਹੈਂ, ਲਾਈਟਾਂ ਇੱਧਰਲੇ ਇਸ਼ਾਰੇ ਜਗਣ ਡੇ ਆ, ਉਹ ਜਗਣ ਡੇ ਆ। ਠੀਕ ਆ। ਉਹ ਗਾੜਲੇ ਨਾਂ ਵੀ ਰਹਿੰਦੇ ਆਪਣੇ, ਗਾੜਲੇ ਨਾਂ ਵੀ ਜਗਾਉਣੇ ਆਪਾਂ, ਠੀਕ ਆ? ਆਹੋ, ਉਹ ਵੀ ਜਗਾ ਕੇ ਨਾ ਐ ਆਪਾਂ ਓਕੇ ਰਿਪੋਰਟਾਂ ਕਰ ਦੇਣੀਆਂ ਵਾ। ਤੇ ਬਾਕੀ ਇੱਕ ਜਿਹੜਾ ਟਰੈਕਟਰ ਦੀਆਂ ਸ਼ੋ ਵਾਲਾ ਵਾ ਸੁੱਚ, ਹਨਾ, ਉਹ ਵੀ ਚੇਂਜ ਕਰਨਾ ਆਪਾਂ, ਹਿੱਲ ਜਾਂਦਾ ਉਹ। ਬਾਕੀ ਵੇਖ ਸਕਦੇ ਤੁਸੀਂ ਟਰੈਕਟਰ, ਵੇਖੋ ਤੁਸੀਂ ਟਰੈਕਟਰ ਚੈੱਕ ਕਰੋ ਸਾਹਣ। ਭੈਣ ਚੋ Russian tank ਆ। ਹੋਰ ਆਪਾਂ ਇਹਨੂੰ ਇਸ਼ਾਰੇ ਵੀ ਚੇਂਜ ਕਰ ਦੇਣੇ ਆ, ਜਿਹੜੇ ਇਸ਼ਾਰੇ ਪਾਉਣੇ ਨਵੇਂ ਮਾਡਲ ਵਾਲੇ, ਜਿਹੜੇ ਅੱਜ ਕੱਲ੍ਹ ਐਡੀਸ਼ਨ ਨੂੰ ਆਉਣ ਡੇ ਨਵੇਂ, ਉਹ ਲਿਆ ਕੇ ਨਾ ਉਹ ਲਾਵਾਂਗੇ। ਉਹ ਮੈਂ ਪੁੱਛਿਆ, 4500 ਦੇ ਮਿਲਦੇ ਈ। 4500 ਦੇ। ਬਾਕੀ ਆ ਤਾਰਾਂ ਤੂਰਾਂ ਦੇ ਰਹਿ ਗਏ ਹਨਾ ਜੋੜ ਕਰਨ ਵਾਲੇ। ਬਾਕੀ ਵੇਖ ਸਕਦੇ ਤੁਸੀਂ, ਹੁੱਕ ਚੈੱਕ ਕਰੋ, ਕੁਆਂਟਲ ਦੀ ਹੁੱਕ ਆਪਣੀ। ਵੇਖੋ ਟਰੈਕਟਰ, Russian tank ਟਰਾਲਾ। ਬਾਕੀ ਆ ਮੈਟ ਵਾਲੀਆਂ ਵੀ ਆਪਾਂ ਨਵੀਆਂ ਲਿਆ ਕੇ ਲਾਵਾਂਗੇ ਬਾਦਾਂ। ਹਾਲ ਦੀ ਘੜੀ ਇਹੋ ਠੀਕ ਹੈ ਨਾ ਕਿ ਨਹੀਂ?
ਠੀਕ ਹੈ।
ਆਹੋ, ਬਾਕੀ ਗੰਨੇ ਗੁੰਨੇ ਦਾ ਕੰਮ ਵੀ ਤੈਨੂੰ ਪਤਾ ਆਉਣ ਡਿਆ ਵਾ। ਧੁੰਦ 'ਚ ਤੇ ਜ਼ਰੂਰੀ ਆ ਕਿ ਨਹੀਂ ਮਿਸਤਰੀ?
ਧੁੰਦ ਪੂਰੀਆਂ ਜ਼ਰੂਰੀ ਲਾਈਟਾਂ।
ਆਹੋ, ਮੈਂ ਜਗਮਗ ਜੀ ਕਰਾ ਦਈਏ। ਨਾਂ ਨੂੰ ਜਗ ਗਏ ਨਾ, ਓਕੇ ਓਕੇ।
ਆ ਜਗ ਗਏ ਸਾਰੇ।
ਠੀਕ ਆ। ਤੇ ਐ ਖਲਾਰਾ ਖਲੂਰਾ ਜਿਹਾ ਮੁਕਾ ਦੀਂ, ਠੀਕ ਆ? ਜਿਹੜਾ ਮਤਲਬ ਵੀ ਦੂਜਾ ਥੱਲੇ ਲਮਕਣ ਨਾ ਤਾਰਾਂ ਤੂਰਾਂ ਜੀਆਂ।
ਤਾਰ ਨਹੀਂ ਕੋਈ ਲਮਕੂਗੀ।
ਹਾਂ, ਬਸ ਐਦਾਂ ਆਪਾਂ ਤੂਤ ਕਰਾਈ ਜਾਇਆ ਕਰਨੀ ਆ ਬਸ, ਠੀਕ ਆ। ਹੈਂ ਮਿਸਤਰੀ?
ਪੂਰੀ ਐ ਹੱਥ ਕਰਾਵਾਂਗੇ।
ਆਹੋ, ਐਦਾਂ ਆਪਾਂ ਰੇਹੜੀ ਰੂੜੀ ਜਾਇਆ ਕਰਨੀਆਂ ਵਾ। ਉਹ ਬਾਕੀ ਜਿੱਦਾਂ ਉਹ ਉੱਤੇ ਫੋਟੋਆਂ ਫੂਟਵਾਂ ਜਿਹੀਆਂ ਲਾਉਂਦੇ ਹੁੰਦੇ, ਕਿੱਦਾਂ ਲਾਉਂਦੇ ਹੁੰਦੇ ਉਹ?
ਤੇ ਕਿੱਥੇ?
ਜਿੱਦਾਂ ਆਪਾਂ ਬਣਾ ਕੇ ਪਾਈਦਾ ਵਾ ਵਲੌਗ।
ਫੋਟੋਆਂ, ਉਹ ਅੱਛਾ, ਅੱਛਾ।
ਹਾਂ।
ਉਹ ਜਿਹੜਾ ਫੋਟੋ ਲਾਉਂਦੇ ਉੱਤੇ ਲਿਖਦੇ ਆ।
ਆ ਫੋਟੋਆਂ ਜੀਆਂ।
ਪੋਸਟਰ ਬਣਾਉਣਾ ਪੈਂਦਾ ਵਾ।
ਉਹ ਬਣਾਉਂਦੀ ਆ ਅੱਜ।
ਉਹ ਐਪ ਹੁੰਦੀ ਆ, ਉਹ ਤੋਂ ਬਣਾ ਬਣਾ ਕੇ ਸਿੱਧਾ ਹੀ ਲਾ ਕੇ ਨਾਲ ਟੈਗ।
ਅੱਛਾ। ਚੱਲ ਆ ਕਰ ਲਾ ਲਾਈਟਾਂ ਲੂਟਾਂ ਜੀਆਂ ਦਾ, ਫੇਰ ਮੈਨੂੰ ਦੱਸ ਕੇ ਜਾ। ਮੈਂ ਹੁਣ ਇਹੋ ਕੰਮ ਹੀ ਕਰਿਆ ਕਰਨਾ ਵਾ। ਕੀ ਕਰਨਾ ਵਿਹਲਿਆਂ ਨੇ। ਠੀਕ ਆ, ਇਹੋ ਕੰਮ ਹੀ ਕਰਨਾ ਹੁਣ ਆਪਾਂ। ਰੁਪਈਏ ਚਾਰ ਕੁੱਟੀ ਜਾਇਆ ਕਰੀਏ। ਠੀਕ ਆ। ਕਿਹੜੀਆਂ? ਜਿਹੜੀਆਂ ਖਰਾਬ, ਉਹ ਨਵੀਆਂ ਲਿਆ ਕੇ ਲਾ ਲਾਂਗੇ, ਜੋੜ ਉਹਨਾਂ ਦੇ ਬੰਦ ਕਰਕੇ ਨਾ ਜਗਾ ਤਾ ਨਾ। ਤੇ ਦੂਜਾ ਉਹ ਜਿਹੜੀਆਂ ਬਾਹਰਲੀਆਂ ਲਾਈਟਾਂ ਚਿੱਟੀ ਤੇ ਪਾਰਕ ਵਾਲੀ, ਉਹ ਦੋ ਜਗਾ ਕੇ ਤੇ ਬਾਦਾਂ ਗਾਰਡ ਲੈ ਆ ਤੁਰੇ ਗਾੜੀ ਆ ਜੀ, ਉਹ ਨਾ ਰਹਿ ਗਏ ਆਪਣੇ। ਅੱਛਾ, ਵੇਖ ਲਾ, ਅਰਥ ਉਰਥ ਨਾ ਹਿੱਲਿਆ ਹੋਵੇ, ਕਰੰਟ ਚੈੱਕ ਕਰ ਲਾ, ਆਉਂਦਾ ਵਾ। ਠੀਕ ਆ। ਲੈ ਵੀ ਮੁੰਡਿਓ, ਆ ਆਪਣੀ ਮਰੂਤੀ, ਆਹ ਆਪਣਾ ਸਾਹਣ ਲੱਗਾ, ਸਾਹਣ ਫੋਰਡ ਵਲੈਤੀ। ਕਰ ਸਕਦੇ ਚੈੱਕ, ਇਹਦੀ ਵੀ ਚੁਬਾਰੇ ਦੀ ਹਾਂਡੀ ਹੂੰਡੀ ਟੁੱਟੀ ਆ। ਮੈਂ ਕਿਹਾ ਚੱਲ ਮਗਰਲਾ ਹਿੱਸਾ ਲਿਆ ਕੇ ਲਾਵਾਂਗੇ ਆਪਾਂ 60 ਵਾਲਾ। ਬਾਕੀ ਆ ਮਰੂਤੀ ਆਪਣੀ ਢੱਕੀ ਹੋਈ ਆ, 3602। ਇਹ ਵੀ ਚੁਬਾਰੇ ਦੇ ਟਾਇਰ ਟੂਰ ਲਾਏ ਆ, ਸਿੰਪਲ ਕੀਤਾ ਇਹਨੂੰ। ਇਹ ਵੀ ਚੁਬਾਰਾ ਹੁਣ ਬਾਊ ਸ਼ਾਊ ਨਹੀਂ ਅਜੇ ਬਣਾਇਆ, ਆਉਂਦਾ ਕੋਈ ਮੇਲਾ ਤੇ ਫੇਰ ਬਣਾਵਾਂਗੇ। ਠੀਕ ਆ, ਵੇਖ ਸਕਦੇ ਤੁਸੀਂ, ਇਹ ਛੋਟਾ Russian Tank ਆ। ਬਾਕੀ ਚੈੱਕ ਕਰੋ ਲੋਕੇਸ਼ਨ। ਆ ਆਪਣਾ ਜਹਾਜ਼। ਜਗ ਪਈ ਮਿਸਤਰੀ? ਆਹਾ, ਵੇਖ ਲਾ, ਇੱਕ ਵਾਰ ਚੈੱਕ ਚੁੱਕ ਕਰ ਲਾ ਸਾਰੀਆਂ ਹੀ। ਠੀਕ ਆ। ਆਹਾ, ਬਾਦਾਂ ਫਿਰ ਮੈਂ ਉਹ ਲਾਈਟਾਂ ਜੀਆਂ ਲੈ ਕੇ ਆਊਂਗਾ ਤੇ ਫੇਰ ਆਪਾਂ ਚਾਰ ਲਾਈਟਾਂ ਲੈ ਆਊਂਗਾ ਮੈਂ, ਤੇ ਵੈਲਡਿੰਗ ਕਰਕੇ ਨਾ ਤੇ ਉਹ ਲਾ ਦਾਂਗੇ ਫਿਰ ਆਪਾਂ, ਹੈਂ। ਨਾ ਨੂੰ ਵੀ ਜਗ ਪਏ ਹੋਣਾ। ਠੀਕ ਆ। ਆਹ ਗੰਨੇ ਗੁੰਨੇ ਦੇ ਜਦੋਂ ਉਹ ਵੱਜਦੀਆਂ ਨਾ ਡੰਡੇ ਜਿਹੇ, ਉਦੋਂ ਲੱਥ ਜਾਂਦੀਆਂ ਵਾ।
ਉਦੋਂ ਕੰਮ ਖਰਾਬ ਹੁੰਦਾ ਯਾਰ।
ਉਦੋਂ ਫੇਰ ਸਾਲਾ ਅਰਥ ਉਰਥ ਬੜੇ ਹਿਲਦੇ ਇੱਕ ਦੇ। ਹੁਣ ਮੈਨੂੰ ਦੱਸਣਾ ਵਾ ਕਿੱਦਾਂ ਪਾਉਣਾ ਵਾ, ਕੀ ਹਿਸਾਬ ਕਿਤਾਬ ਆ ਸਾਰੀ, ਆਪਾਂ ਤੈਨੂੰ ਪਤਾ ਹੀ ਆ ਫਿਰ, ਹੈਂ?
ਦੱਸ ਦੂੰ, ਦੱਸ ਦੂੰ, ਕੋਈ ਗੱਲ ਨਹੀਂ।
ਉਹ ਦੱਸਣਾ ਵਾ। ਇੱਕ ਵਾਰ ਮੈਨੂੰ ਸਿਖਾ ਦੇ, ਵੇਖੀਂ ਫੇਰ ਆਪਾਂ ਨੇਰ ਹੀ ਬੰਨ੍ਹੀ ਜਾਇਆ ਕਰਨੇ।
ਆਹੋ।
ਖਾ ਕੇ ਫੀਮ ਆਪਾਂ ਡਹਿ ਪਿਆ ਕਰਨਾ ਬਸ।
ਆਹੋ।
ਇਹ ਬਣਾਉਂਦੇ ਰਿਹਾ ਕਰਨਾ ਆਪਾਂ।
ਫੇਸਬੁੱਕ ਤੇ ਵੀ ਪਾ ਪੂ ਜਾਂਦੇ ਕਿ ਨਹੀਂ?
ਫੇਸਬੁੱਕ ਤੇ?
ਆਹੋ। ਅੱਛਾ, ਠੀਕ ਆ। ਉਹ ਮਾਰਾਂ ਸਲਫੇ ਦਾ, ਇਹ ਨਾ ਹੋਵੇ ਮਾਮਾ ਡਾਊਨ ਹੋ ਜੇ, ਇਹ ਨਾ ਹੋਵੇ ਬਾਦਾਂ ਧੱਕਾ ਲਾਉਣਾ ਹੋਵੇ, ਧੱਕਾ ਵੀ ਨਹੀਂ ਲੱਗਣਾ। ਲੈ ਵੀ ਮੁੰਡਿਓ, ਮੈਂ ਚੈੱਕ ਕਰ ਲਈਏ, ਡਾਊਨ ਨਾ ਹੋ ਗਈ ਹੋਵੇ ਬੈਟਰੀ। Russian tank 36 ਦੀ 98।